ਸਤਿ ਸ਼੍ਰੀ ਅਕਾਲ ਸਾਰਿਆਂ ਭੈਣਾਂ ਨੂੰ ਮੈਂ ਸੁਖਿੰਦਰ ਕੌਰ ਸ਼ਾਵੜਾ ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣਾਉ ਮੇਰੇਆਂ ਭੈਣਾਂ ਤੇ ਮਾਣੋ ਇਸ ਗੀਤ ਦਾ ਆਨੰਦ ਦੱਸਿਆ ਕਰੋ ਕਮੈਂਟ ਕਰਕੇ ਕਿ ਹੋਇਆ ਲੱਗਿਆ ਗੀਤ ਤੇ ਕਿਹੋ ਜਿਹਾ ਲੱਗਾ ਬੋਲੀਆਂ ਨਾਲ ਉਤੇ ਤੇ ਮੇਰਾ ਮਾਣ ਵੀ ਅੱਗੇ ਵਧਾਓ ਮੈਂ ਅੱਗੇ ਪਾਵਾਂ ਇਹ ਆਹ ਮੋਬਾਈਲ ਦੀ ਆਵਾਜ਼ ਥੋੜੀ ਆ ਸਪੀਕਰ ਵੀ ਮੰਗਾ ਲਿਆ ਉਹ ਵੀ ਸਪੀਕਰ ਦੇ ਨਾਲੋਂ ਓਨੀ ਕੀ ਆਵਾਜ਼ ਆ ਮੇਰੇਆਂ ਭੈਣਾਂ ਸੁਣੋ ਲੈ ਗੀਤ ਨ ਕਰ ਓਠ ਗਿਆ ਮਾਈ ਲੋ ਕਰ ਓਠ ਗਿਆਨੀ ਪਾਰਤੀ ਹੋਗੇ बैठा जान्दा भेटेलारी चार खाडाला थिए तान्द पाडानी चार खाडाला थिए तान्द पाडानी ਖੜਿਆ ਮਨ ਨਾ ਲਗੇ ਗਮੀ ਗਰੀ Tchau. Era... ਕਰ ਓੜਿਆ ਮਾਏ ਵਰਤੀ ਹੋ ਗਿਆ ਨੀ ਨਕਰ ਓੜਿਆ ਮਾਏ ਵਰਤੀ ਹੋ ਗਿਆ ਨੀ ਵੀ ਮੈਨੂੰ ਪਾ ਗਿਆ ਮਾਏ ਵੇਚਤੀ ਮੈਨੂੰ સ્વરમાં પાતી એ કંગણ પાલા સ્વર્મા માણના લાગતા માએ વેષા રે માણના Yeah.